ਤਿੰਨ ਵਿਅਕਤੀ ਨੇ ਸ਼ਹਿਰ ਵਾਸੀ, ਜਿਨ੍ਹਾਂ ਨੇ ਕਿ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਜਿਹੜੇ ਹਥਿਆਰਬੰਦ ਨੌਜਵਾਨ ਸੀ, ਉਹਨਾਂ ਨੂੰ ਰਸਤੇ ਦੇ ਵਿੱਚ ਰੋਕਿਆ।
ਬਾਕੀ ਫਰਦਰ ਸਾਡੀ ਟੀਮ ਲੱਗੀ ਹੋਈ ਹੈਗੀ ਤਾਂ ਕਿ ਪੂਰਾ ਜੋ ਸਿੰਡੀਕੇਟ ਹੈ, ਉਸ ਨੂੰ ਅਸੀਂ ਛੇਤੀ ਤੋਂ ਛੇਤੀ ਬਸਟ ਕरें।
ਇਹਨਾਂ ਨੂੰ ਅੱਜ ਅਸੀਂ ਮਾਨ ਸਨਮਾਨ ਕਰਨ ਵਾਸਤੇ ਇੱਥੇ ਸ਼ਹਿਰ ਆਪ ਇਹਨਾਂ ਦੇ ਕੋਲ ਐਸਐਸਪੀ ਸਾਹਿਬ ਦੇ ਨਾਲ ਜਿਹੜੀ ਹੈਗੀ ਪੁਲਿਸ ਫੋਰਸ ਆਈ ਹੈ।
ਡੀਆਈਜੀ ਦਾ, ਸਾਰੇ ਸਟਾਫ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡਾ ਹੌਸਲਾ ਵਧਾਇਆ ਹੈ ਤੇ ਇਸ ਕਰਕੇ ਜਦੋਂ ਇਹ ਹੌਸਲੇ ਵਧਣਗੇ ਤਾਂ ਨੌਜਵਾਨਾਂ ਦੇ ਵੀ ਹੌਸਲੇ ਵਧਣਗੇ ਤੇ
ਵੱਡੀ ਇੰਜਰੀ ਵੀ ਹੋ ਸਕਦੀ ਸੀ, ਪਰ ਇਹਨਾਂ ਨੇ ਇੱਕ ਸ਼ਹਿਰੀ ਹੋਣ ਦੇ ਨਾਤੇ ਪੁਲਿਸ ਦੀ ਜਿਹੜੀ ਐਡੀ ਵੱਡੀ ਮਦਦ ਕੀਤੀ ਹੈ।
ਇਨ ਦੋਨੋਂ ਬੰਦਿਆਂ ਨੂੰ ਕਾਫੀ ਟਾਈਮ ਉਸ ਨੂੰ ਪਨਾਹ ਦਿੱਤੀ ਸੀ, ਤਾਂ ਉਹਨੂੰ ਵੀ ਅਸੀਂ ਫੜਨ ਦੇ ਵਿੱਚ ਸਫਲ ਹੋਏ ਹੈਗੇ। ਤਾਂ ਹੁਣ ਤੱਕ ਟੋਟਲ ਰਿਕਵਰੀ ਸਾਡੀ ਤਿੰਨ ਅਕਿਊਜ਼ ਕੀ ਹੋ ਗਈ ਹੈਗੀ ਔਰ
ਤਿੰਨ ਵਿਅਕਤੀ ਨੇ ਸ਼ਹਿਰ ਵਾਸੀ, ਜਿਨ੍ਹਾਂ ਨੇ ਕਿ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਜਿਹੜੇ ਹਥਿਆਰਬੰਦ ਨੌਜਵਾਨ ਸੀ, ਉਹਨਾਂ ਨੂੰ ਰਸਤੇ ਦੇ ਵਿੱਚ ਰੋਕਿਆ ਤੇ ਉਹਨਾਂ ਨੂੰ ਜਿਹੜਾ ਫੜਨ ਦੀ ਕੋਸ਼ਿਸ਼ ਕੀਤੀ। ਇਹਦੇ ਵਿੱਚ ਇਹਨਾਂ ਨੇ ਇਹਨਾਂ ਨੂੰ ਜਿਹੜਾ ਹੈਗਾ ਸੱਟ ਲੱਗਣ ਦਾ ਵੀ ਖਦਸ਼ਾ ਸੀਗਾ ਔਰ ਇਹਨਾਂ ਨੂੰ ਕੋਈ ਵੱਡੀ ਇੰਜਰੀ ਵੀ ਹੋ ਸਕਦੀ ਸੀ, ਪਰ ਇਹਨਾਂ ਨੇ ਇੱਕ ਸ਼ਹਿਰੀ ਹੋਣ ਦੇ ਨਾਤੇ ਪੁਲਿਸ ਦੀ ਜਿਹੜੀ ਐਡੀ ਵੱਡੀ ਮਦਦ ਕੀਤੀ ਹੈ, ਉਸੇ ਦੇ ਸਬੰਧ ਦੇ ਵਿੱਚ ਇਹਨਾਂ ਨੂੰ ਅੱਜ ਸਾਡੇ ਵੱਲੋਂ ਸਨਮਾਨਿਤ ਕੀਤਾ ਗਿਆ। ਇਹ ਵਿਅਕਤੀ ਇੱਕ ਤਾਂ ਗ੍ਰੰਥੀ ਸਿੰਘ ਜਗਰਾਜ ਸਿੰਘ ਜੀ ਨੇ, ਇੱਕ ਸ਼੍ਰੀ ਸ਼ੇਰੂ ਗਰਗ ਜੀ ਨੇ ਔਰ ਇੱਕ ਸੁਖਵੀਰ ਸਿੰਘ ਜੀ ਨੇ। ਇਹਨਾਂ ਦੀ ਜਿਹੜੀ ਇਹ ਉਪਲਬਧੀ ਹੈ, ਜੋ ਇਹਨਾਂ ਨੇ ਐਫਰਟ ਕੀਤਾ, ਉਹਦੀ ਰੈਕੋਗਨੀਸ਼ਨ ਦੇ ਵਿੱਚ ਇਹਨਾਂ ਨੂੰ ਅੱਜ ਅਸੀਂ ਮਾਨ ਸਨਮਾਨ ਕਰਨ ਵਾਸਤੇ ਇੱਥੇ ਸ਼ਹਿਰ ਆਪ ਇਹਨਾਂ ਦੇ ਕੋਲ ਐਸਐਸਪੀ ਸਾਹਿਬ ਦੇ ਨਾਲ ਜਿਹੜੀ ਹੈਗੀ ਪੁਲਿਸ ਫੋਰਸ ਆਈ ਹੈ ਔਰ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਅਸੀਂ ਡੀਆਈਜੀ ਦਾ, ਸਾਰੇ ਸਟਾਫ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡਾ ਹੌਸਲਾ ਵਧਾਇਆ ਹੈ ਤੇ ਇਸ ਕਰਕੇ ਜਦੋਂ ਇਹ ਹੌਸਲੇ ਵਧਣਗੇ ਤਾਂ ਨੌਜਵਾਨਾਂ ਦੇ ਵੀ ਹੌਸਲੇ ਵਧਣਗੇ ਤੇ ਸਾਨੂੰ ਵੀ ਸਨਮਾਨਿਤ ਕਰਨ ਦਾ ਮੌਕਾ ਮਿਲੇ, ਕਿਉਂਕਿ ਉਹ ਸ਼ੂਟਰ ਭੱਜਣ ਦੀ ਕੋਸ਼ਿਸ਼ ਕਰਦੇ ਸੀ ਤੇ ਉਹਨਾਂ ਨੂੰ ਸਿੱਟ ਲਿਆ ਸੀ ਇੱਥੇ। ਸੋ ਇਸ ਕਰਕੇ ਇਸ ਤਰ੍ਹਾਂ ਹੀ ਕਹਿਣਾ ਨੌਜਵਾਨਾਂ ਨੂੰ ਵੀ ਨਸ਼ੇ ਤਿਆਗ ਕੇ ਆਪਦਾ ਜਿਹੜਾ ਲਾਉਣਾ ਜਿੰਮ ਲਾ ਕੇ ਆਪਦਾ ਜਾਨ ਜਾਨ ਪਾਓ ਸਰੀਰ ਦੇ ਵਿੱਚ, ਤਕੜੇ ਹੋਵੋ ਤਾਂ ਕਿ ਅਸੀਂ ਇਹੋ ਜਿਹੇ ਅਨਸਰਾਂ ਨੂੰ ਫੜ ਸਕੀਏ, ਤਾਂ ਕਿ ਜੇ ਅਸੀਂ ਡਰਦੇ ਰਹੇ ਤਾਂ ਇਹਨਾਂ ਦੇ ਦਿਨ ਉਹ ਦਿਨ ਨਹੀਂ ਜਦੋਂ ਕਿ ਸਾਡੇ ਹੱਥਾਂ ਦੇ ਵਿੱਚੋਂ ਸਾਡੇ ਬਟੂਏ ਖੋਹ ਕੇ ਲੈ ਜਾਇਆ ਕਰਨਗੇ।
ਵੀ ਕਿਸ ਤਰ੍ਹਾਂ ਦੇਖਦੇ ਹੋ ਹੌਸਲਾ ਅਫਜ਼ਾਈ ਦੇ ਲਈ ਡੀਆਈ ਸਾਹਿਬ ਖੁਦ ਚੱਲ ਕੇ ਆਏ ਤੇ ਨਾਲ ਮਾਨਸਾ ਪੁਲਿਸ ਦੀ ਟੀਮ ਹੈ?
ਮੈਨੂੰ ਬਹੁਤ ਮਾਣ ਹੋ ਗਿਆ ਜਿਹੜਾ ਕਿ ਐਡੀ ਦੂਰੋਂ ਚੱਲ ਕੇ ਸਾਡਾ ਗੁਰਦੁਆਰਾ ਸਾਹਿਬ ਦਾ ਨਾਂ ਉੱਚਾ ਹੋਇਆ ਹੈ, ਸਾਨੂੰ ਇੱਥੇ ਸਨਮਾਨਿਤ ਕਰਕੇ ਗਏ, ਸਾਡੀ ਨਾਲ ਕਮੇਟੀ ਖੜੀ ਹੈ। ਅਸੀਂ ਇਹਨਾਂ ਦੇ ਬਹੁਤ ਧੰਨਵਾਦ ਕਰਦੇ ਹਾਂ ਸਾਰਿਆਂ ਦਾ।
ਤੇ ਦੋ ਬੰਦੇ ਅਰੈਸਟ ਹੋਏ ਸੀ, ਆ ਤੀਜਾ ਬੰਦਾ ਇੱਕ ਬਲਜਿੰਦਰ ਸਿੰਘ ਹੈਗਾ, ਜਿਸ ਨੂੰ ਇਨ ਦੋਨੋਂ ਬੰਦਿਆਂ ਨੂੰ ਕਾਫੀ ਟਾਈਮ ਉਸ ਨੂੰ ਪਨਾਹ ਦਿੱਤੀ ਸੀ, ਤਾਂ ਉਹਨੂੰ ਵੀ ਅਸੀਂ ਫੜਨ ਦੇ ਵਿੱਚ ਸਫਲ ਹੋਏ ਹੈਗੇ। ਤਾਂ ਹੁਣ ਤੱਕ ਟੋਟਲ ਰਿਕਵਰੀ ਸਾਡੀ ਤਿੰਨ ਅਕਿਊਜ਼ ਕੀ ਹੋ ਗਈ ਹੈਗੀ ਔਰ ਬਾਕੀ ਫਰਦਰ ਸਾਡੀ ਟੀਮ ਲੱਗੀ ਹੋਈ ਹੈਗੀ ਤਾਂ ਕਿ ਪੂਰਾ ਜੋ ਸਿੰਡੀਕੇਟ ਹੈ ਉਸ ਨੂੰ ਅਸੀਂ ਛੇਤੀ ਤੋਂ ਛੇਤੀ ਬਸਟ ਕरें।
ਜਿਹੜਾ ਤੀਸਰਾ ਬਲਜਿੰਦਰ ਸਿੰਘ ਕਿੱਥੋਂ ਦਾ ਰਹਿਣ ਵਾਲਾ ਹੈ?
ਉਹ ਵੀ ਰੋਪੜ ਡਿਸਟ੍ਰਿਕਟ ਤੋਂ ਹੀ ਬਿਲੋਂਗ ਕਰਦਾ ਹੈ।
ਸਰ, ਹੋਰ ਕੋਈ ਬ੍ਰੇਕ ਮਿਲਿਆ ਵੀ ਇਹ?
अभी आगे इसमें पूरा सिंडिकेट हैगा, तो ਅਸੀਂ ਸਾਡੀ ਪੁਲਿਸ ਪਾਰਟੀ अभी अ, इस पर वर्क अपॉन कर रही है कि ਛੇਤੀ ਪੂਰਾ ਸਿੰਡੀਕੇਟ ਬਸਟ करेंगे।